ਵਿੱਚ ਮਨੋਰੰਜਨ ਕਾਲੀਆ ਦੇ ਘਰ ਦੇ ਅਟੈਕ ਕੀਤਾ ਸੀਗਾ, ਗ੍ਰਨੇਡ ਸੁੱਟਿਆ ਹੈਗਾ ਸੀ ਜਾਂ ਈਡੀ ਬਰਾਮਦ ਹੋ ਰਹੀ ਹੈ, ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਪੰਜਾਬ ਅੱਜ ਤਰੱਕੀਆਂ ਦੇ ਰਾਹਾਂ ਤੇ ਹੈ। ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਰੰਗਲਾ ਪੰਜਾਬ ਬਣਦਾ ਜਾ ਰਿਹਾ ਔਰ ਪੰਜਾਬ ਦੇ ਵਿੱਚ ਕੁਝ ਤਾਕਤਾਂ ਇੱਦਾਂ ਦੀਆਂ ਨੇ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਵੇਖਣਾ ਨਹੀਂ ਚਾਹੁੰਦੇ ਔਰ ਉਹਨਾਂ ਤੋਂ ਆਮ ਲੋਕਾਂ ਦੀ ਚੁਣੀ ਹੋਈ, ਆਮ ਲੋਕਾਂ ਜਿਹੜੇ ਸਰਕਾਰ ਚਲਾ ਰਹੇ ਨੇ, ਉਹਨਾਂ ਤੋਂ ਉਹ ਤਰੱਕੀ ਬਰਦਾਸ਼ਤ ਨਹੀਂ। ਪੰਜਾਬ ਦਾ ਅਮਨ ਕਾਨੂੰਨ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇਹ ਜਾਣ ਬੁੱਝ ਕੇ ਡਿਸਟਰਬ ਕਰ ਰਹੇ ਨੇ, ਜਿਨ੍ਹਾਂ ਦੀ ਤੋੜਨ ਦੀ ਔਰ ਪਾੜਨ ਦੀ ਸੋਚ ਔਰ ਰਾਜਨੀਤੀ ਰਹੀ ਹੈ, ਉਹ ਸਿਰਫ ਔਰ ਸਿਰਫ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ। ਦੇਖੋ, ਅੱਜ ਜਿਹੜਾ ਮਨੋਰੰਜਨ ਕਾਲੀਆ ਜੀ ਤੇ ਹਮਲਾ ਹੋਇਆ, ਮੈਂ ਉਹਦੀ ਵੀ ਨਿੰਦਾ ਕਰਦਾ ਔਰ ਜਿਹੜੇ ਸਾਡੇ ਧਾਰਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਬਾਰੇ ਜਿਹੜੀਆਂ ਟਿੱਪਣੀਆਂ ਆ ਰਹੀਆਂ ਜਾਂ ਉਹਨਾਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਇਸਤੇਮਾਲ ਹੋ ਰਹੀ ਹੈ, ਮੈਂ ਉਹਨਾਂ ਦੀ ਵੀ ਨਿੰਦਾ ਕਰਦਾ। ਔਰ ਮੈਨੂੰ ਤਾਂ ਉਹਦਾ ਨਾਂ ਵੀ ਨਹੀਂ ਆਉਂਦਾ, ਪੰਨੂ, ਜਿਹਨੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਪ੍ਰਤੀ ਜਿਹੜੀ ਸ਼ਬਦਾਵਲੀ ਵਰਤੀ ਹੈ, ਤੇ ਮੈਂ ਸਮਝਦਾ ਕਿ ਉਹਦੀ ਨੀਚਤਾ ਔਰ ਨੀਚ ਮਾਨਸਿਕਤਾ ਉਹ ਸਾਹਮਣੇ ਆਈ। ਉਹ ਭੁੱਲ ਗਿਆ ਕਿ ਜਿਨ੍ਹਾਂ ਦੇ ਪ੍ਰਤੀ ਉਹ ਬੋਲ ਰਿਹਾ, ਉਹਨੂੰ ਉਹ ਬੋਲਣ ਦੀ ਆਜ਼ਾਦੀ ਵੀ ਬਾਬਾ ਸਾਹਿਬ ਨੇ ਦਿੱਤੀ ਹੈ। ਉਹ ਭੁੱਲ ਗਿਆ ਇਹ ਸ਼ਬਦਾਂ ਨੂੰ। ਸਿਰਫ ਦਲਿਤ ਸਮਾਜ ਦੇ ਵਿੱਚ ਨਹੀਂ, ਮੈਂ ਸਮਝਦਾ ਕਿ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲੇ, ਬਾਬਾ ਸਾਹਿਬ ਨੂੰ ਮੰਨਣ ਵਾਲੇ ਹਰ ਇੱਕ ਉਸ ਸ਼ਖਸ ਦੇ ਮਨਾਂ ਦੇ ਵਿੱਚ ਰੋਸ਼ ਹੈ ਜਿਹੜੇ ਕਿ ਬਾਬਾ ਸਾਹਿਬ ਨੂੰ ਪੂਜਦੇ ਨੇ। ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਨੂ ਨੂੰ ਇਹ ਚੈਲੰਜ ਕਰਦਾ ਕਿ ਜੇ ਤੂੰ ਮਾਂ ਦਾ ਦੁੱਧ ਪੀਤਾ ਹੈ, ਜੇ ਵਾਕਈ ਤੇਰੇ 'ਚ ਹਿੰਮਤ ਹੈਗੀ ਹੈ, ਤਾਂ ਫਿਰ ਕੈਨੇਡਾ ਛੱਡ ਕੇ ਇੱਕ ਵਾਰੀ ਇੰਡੀਆ ਔਰ ਬਾਬਾ ਸਾਹਿਬ ਦੇ ਬੁੱਤ ਨੂੰ ਹੱਥ ਲਾ। ਤੇਰੇ 52 ਟੋਟੇ ਨਾ ਕੀਤੇ ਗਿਣ ਕੇ ਦਲਿਤ ਸਮਾਜ ਨੇ, ਤਾਂ ਤੈਨੂੰ ਦਲਿਤ ਸਮਾਜ, ਕਿਉਂਕਿ ਮੈਂ ਬੀਇੰਗ ਦਲਿਤ ਹੋਣ ਦੇ ਨਾਤੇ ਗੱਲ ਕਰ ਰਿਹਾ, ਬਾਕੀ ਸਾਰਿਆਂ ਦੇ ਮਨਾਂ ਦੇ ਵਿੱਚ ਰੋਸ਼ ਹੈ। ਦਲਿਤਾਂ ਨੇ ਤੇਰੇ 52 ਟੋਟੇ ਕਰਕੇ ਤੈਨੂੰ ਲਿਫਾਫੇ 'ਚ ਵਾਪਸ ਪਾ ਕੇ ਨਾ ਭੇਜਿਆ, ਤਾਂ ਤੂੰ ਸਮਝੀਂ ਕਿ ਬਾਬਾ ਸਾਹਿਬ ਦੀ ਔਲਾਦ ਹੀ ਇੱਥੇ ਨਹੀਂ।